ਜੀ ਸਰ, ਅੱਜ ਕਿਸ ਸਬੰਧ ਦੇ ਵਿੱਚ ਪ੍ਰੈਸ ਕਾਨਫਰੰਸ ਜਿਹੜੀ ਹੈ ਤੁਹਾਡੇ ਵੱਲੋਂ ਬੁਲਾਈ ਗਈ ਹੈ?
ਇੱਕ ਸੰਤ ਭਾਈ ਸੰਤ ਰਾਮ ਗਲੀ ਦੇ ਵਿੱਚ ਮੋਬਾਈਲਾਂ ਦੀ ਦੁਕਾਨ ਤੇ ਚੋਰੀ ਹੋਈ ਸੀ ਸਤਾਰਾਂ ਤਰੀਕ ਦੀ ਰਾਤ ਨੂੰ, ਜਿਹੜੀ ਅਸੀਂ ਚਾਰ ਘੰਟਿਆਂ ਵਿੱਚ ਉਹ ਚੋਰੀ ਬਰਾਮਦ ਕਰ ਲਈ ਤੇ ਬੰਦੇ ਅਰੈਸਟ ਕਰ ਲਏ ਸੀ। ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਮਨਜੀਤ ਸਿੰਘ ਜੀ ਢੇਸੀ ਹੋਰਾਂ ਵੱਲੋਂ ਛੇੜੀ ਗਈ ਜਿਹੜੀ ਚੋਰਾਂ ਦੇ ਖਿਲਾਫ ਮੁਹਿੰਮ ਦੇ ਤਹਿਤ ਇਹ ਕਾਰਵਾਈ ਮੁਸਤੈਦੀ ਨਾਲ ਕਰਦੇ ਹੋਏ ਇੰਸਪੈਕਟਰ ਲੇਖਰਾਜ ਜਿਹੜੇ ਸਿਟੀ ਐਸਐਚਓ ਨੇ, ਉਹਨਾਂ ਨੇ ਇਹ ਮਹਿਜ ਚਾਰ ਘੰਟਿਆਂ ਦੇ ਵਿੱਚ ਇਹ ਸੀਸੀਟੀਵੀ ਕੈਮਰੇ ਵਗੈਰਾ ਫੁਟੇਜ ਦੇਖਦੇ ਹੋਏ ਉਹਨਾਂ ਦੀ ਟੀਮ ਨੇ ਇਹ ਚੋਰ ਕਾਬੂ ਕਰ ਲਏ। ਇੱਕ ਹਰਮੇਸ਼ ਸਿੰਘ ਮੇਸੀ ਸਨ of Gurmeet Singh, ਜਿਹੜਾ ਸੁਖੇਰਾ ਬੋਦਲਾਂ ਦਾ ਰਹਿਣ ਵਾਲਾ ਹੈ, ਤੇ ਦੂਸਰਾ ਬੰਦਾ ਸਵਰਨ ਸਿੰਘ ਪੁੱਤਰ ਦੀਵਾਨ ਸਿੰਘ, ਇਹ ਲਮੋਚੜ ਕਲਾਂ ਦਾ। ਇਹ ਇਹਨਾਂ ਦੇ ਚੋਰੀ ਦੇ ਪਰਚੇ ਹੋਰ ਵੀ ਦਰਜ ਨੇ ਤੇ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ ਸੱਤ ਡੇਟਡ ਸਤਾਰਾਂ ਇੱਕ ਚੌਵੀ ਅੰਡਰ ਸੈਕਸ਼ਨ ਚਾਰ ਸੌ ਸਤਵੰਜਾ ਤਿੰਨ ਸੌ ਅੱਸੀ ਆਈਪੀਸੀ ਦਾ ਦਰਜ ਕਰਕੇ ਅਸੀਂ ਜਿਹੜਾ ਸਮਾਨ ਚੋਰੀ ਹੋਇਆ ਸੀ ਉਹ ਸਾਰਾ ਰਿਕਵਰ ਕਰ ਲਿਆ ਹੈ। ਮੋਬਾਈਲ ਤੇ ਜਿਹੜੀ ਮੋਬਾਈਲ ਦੀ ਅਸੈਸਰੀ ਇਹ ਇਹਨਾਂ ਨੇ ਚੋਰੀ ਕੀਤੀ ਸੀ, ਜਿਹੜੀ ਅ, ਅਸੀਂ ਰਿਕਵਰ ਕਰ ਲਈ ਹੈ। ਰਿਮਾਂਡ ਲੈ ਕੇ ਇਹਨਾਂ ਤੋਂ ਹੋਰ ਪੁੱਛਗਿੱਛ ਕਰਾਂਗੇ, ਜੇ ਕਿਤੇ ਹੋਰ ਵੀ ਕੋਈ ਚੋਰੀ ਕੀਤੀ ਹੋਈ ਤਾਂ ਉਹ ਵੀ ਅਸੀਂ ਬ- ਉਹਦੀ ਬਰਾਮਦਗੀ ਕਰਾਂਗੇ।
ਦੁਕਾਨ ਦਾ ਸ਼ਟਰ ਕਿਸ ਤਰ੍ਹਾਂ ਇਹਨਾਂ ਚੋਰਾਂ ਵੱਲੋਂ ਤੋੜਿਆ ਗਿਆ ਸੀਗਾ ਜੀ, ਕੋਈ ਸਾਹਮਣੇ ਆਇਆ ਜੀ?
ਹਾਂ, ਦੁਕਾਨ ਦਾ ਸ਼ਟਰ ਇਹਨਾਂ ਨੇ ਅ, ਜਿਹੜੇ ਸਮਾਨ ਨਾਲ ਤੋ- ਚੋ- ਤੋੜਿਆ ਸੀ ਉਹ ਹਜੇ ਰਿਕਵਰ ਕਰਨਾ ਬਾਕੀ ਹੈ ਤੇ ਜਲਦੀ ਹੀ ਅਸੀਂ ਉਹ ਸਮਾਨ ਵੀ ਰਿਕਵਰ ਕਰਾਂਗੇ ਇਹਦਾ।
ਕਿਸ ਤਰ੍ਹਾਂ ਦਾ ਜਿਹੜਾ ਹੈਗਾ ਇਹ ਪੂਰਾ ਘਟਨਾਕ੍ਰਮ ਹੋਇਆ?
ਇਹ ਘਟਨਾ ਜੀ ਆਪਣੇ ਕੱਲ੍ਹ ਦੀ ਹੈਗੀ ਹੈ ਜੀ। ਸਵੇਰੇ ਸਾਢੇ ਕੁ ਛੇ ਵਜੇ ਇਹਨਾਂ ਨੇ ਮੇਰੀ ਦੁਕਾਨ ਤੇ ਮਤਲਬ ਹੱਲਾ ਬੋਲਿਆ ਜੀ। ਹਾਂਜੀ, ਤੇ ਸ਼ਟਰ ਭੰਨ ਕੇ, ਜੰਦਰਾ ਤੋੜ ਕੇ ਤੇ ਅੰਦਰੋਂ ਕੈਬਿਨ ਦਾ ਸ਼ੀਸ਼ਾ ਤੋੜ ਕੇ ਅੰਦਰ ਐਂਟਰ ਕੀਤੇ ਨੇ ਜੀ ਔਰ ਅੰਦਰੋਂ ਸਮਾਨ ਚੋਰੀ ਕਰਕੇ ਲਗਾਏ ਨੇ, ਜਿਹਦੇ 'ਚ ਮੋਬਾਈਲ ਸੀਗੇ ਔਰ ਅਸੈਸਰੀ ਵਗੈਰਾ ਹੋਰ ਕਾਫੀ ਸੀ ਔਰ ਰਿਪੇਅਰ ਹੋਏ ਹੋਏ ਮੋਬਾਈਲ ਸੀ ਕੁਛ ਗਾਹਕਾਂ ਦੇ ਔਰ ਕੁਛ ਸੈਕਿੰਡ ਹੈਂਡ ਫੋਨ ਸੀਗੇ, ਉਹ ਵਗੈਰਾ ਚੱਕ ਕੇ ਲੈ ਕੇ ਗਏ ਨੇ ਜੀ। ਤੇ ਬਾਕੀ ਪੁਲਿਸ ਨੇ ਮਤਲਬ ਜਲਦੀ ਤੋਂ ਜਲਦੀ ਟਰੇਸ ਕਰਕੇ ਤਿੰਨ ਚਾਰ ਘੰਟਿਆਂ ਦੇ ਵਿੱਚ ਵਿੱਚ ਹੀ ਮਤਲਬ ਵਾਰਦਾਤ ਜਿਹੜੀ ਇਹਨਾਂ ਨੇ ਕੀਤੀ ਸੀ ਉਸ ਤੋਂ ਟਰੇਸ ਕਰਕੇ ਬੰਦੇ ਅਰੈਸਟ ਕਰ ਲਏ ਨੇ ਜੀ। ਕੋਈ ਲੰਘਦੇ ਹੁਣ।
ਜੇਕਰ ਸਮਾਨ ਦੀ ਗੱਲ ਕਰੀਏ ਤਾਂ ਕਿੰਨੀ ਕੁ ਰਕਮ ਦਾ ਸਮਾਨ ਸੀ?
ਸਮਾਨ ਰਕਮ ਦੋ ਤੋਂ ਢਾਈ ਲੱਖ ਰੁਪਏ ਦਾ ਸਮਾਨ ਤਕਰੀਬਨ ਬਣਦਾ ਸੀਗਾ ਜੀ।
ਲਿਆ ਗਿਆ ਹੈ। ਪੁਲਿਸ ਦੀ ਕਾਰਜਕਾਰੀ ਤੇ ਕੀ ਕਹਿਣਾ ਚਾਹੁੰਦੇ?
ਬਹੁਤ ਵਧੀਆ ਕਾਰਜਵਾਰੀ ਕੀਤੀ ਜੀ ਪੁਲਿਸ ਨੇ, ਬਹੁਤ ਵਧੀਆ ਕੰਮ ਕੀਤਾ ਜੀ। ਤਿੰਨ ਤੋਂ ਚਾਰ ਘੰਟੇ ਦੇ ਵਿੱਚ ਵਿੱਚ ਹੀ ਜਿਹੜਾ ਕਿ ਅੰਜਾਮ ਦੇਤਾ ਇਹਨਾਂ ਨੇ ਕਾਰਵਾਈ ਜੋ ਕਰਕੇ ਔਰ ਬੰਦੇ ਅਰੈਸਟ ਕਰ ਲਏ ਗਏ ਜੀ। ਮਤਲਬ ਮੈਂ ਪੂਰਾ ਸੰਤੁਸ਼ਟ ਹਾਂ ਜੀ ਪੁਲਿਸ ਦੀ ਕਾਰਵਾਈ ਤੋਂ, ਬਹੁਤ ਵਧੀਆ ਕੰਮ ਕੀਤਾ ਜੀ।